ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਾਣੇ ਹੋਵੋਗੇ ਵਧੀਆ। ਸਵਾਗਤ ਕਰਦੇ ਹਾਂ ਆਪਣਾ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel ਤੇ, ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਜਿਹੜਾ ਵਾ ਉਹ ਆਪਾਂ ਸਟਾਰਟ ਕਰ ਦਿੱਤਾ ਹੈ। ਰੈਡੀ ਆਪਾਂ ਹੋ ਗਏ ਆ, ਮੱਲੀ ਸਾਹਿਬ ਅਜੇ ਰੈਡੀ ਹੁੰਦੇ ਪਏ ਆ। ਰੈਡੀ ਅਸੀਂ ਕਿੱਥੇ ਜਾਣ ਵਾਸਤੇ ਹੋਏ ਆ ਤੇ ਕਿਉਂ ਹੋਏ ਆ, ਉਹ ਵੀ ਤੁਹਾਨੂੰ ਦੱਸਦੇ ਆ। ਵਲੌਗ ਦੇ ਵਿੱਚ ਜੁੜੇ ਰਹੋ ਤੇ ਵਲੌਗ ਨੂੰ ਲਾਸਟ ਤੱਕ ਵੇਖਿਓ, ਇੰਜੋਏ ਕਰਿਓ ਤੇ ਸਾਰਾ ਕੁਝ ਤੁਹਾਨੂੰ ਜਿਹੜਾ ਵਾ ਕਲੀਅਰ ਹੋ ਜਾਏਗਾ ਵਲੌਗ ਦੇ ਵਿੱਚ ਹੀ। ਤੇ ਹਮ, ਤੇ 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 ਬਾਕੀ ਇਹ ਹੈ ਕਿ ਹੁਣ ਅਸੀਂ ਥੋੜਾ ਜਿਹਾ ਨਾ ਕੋਸ਼ਿਸ਼ ਕਰਦੇ ਪਏ ਮਿਰਰ ਵਿੱਚ ਵਲੌਗਿੰਗ ਕਰਨ ਦੀ, ਕਿਉਂਕਿ ਕੁਝ ਸਾਰੇ ਲ- ਕਰਦੇ ਆ ਤੇ ਮੈਂ ਕਿਹਾ ਕਿ ਅਸੀਂ ਵੀ ਸਟਾਰਟ ਕਰੀਏ ਕੁਝ ਨਵਾਂ ਤੇ ਨਵਾਂ ਤੇ ਯੂਨੀਕ ਜਿਹਾ ਕਰਦੇ ਪਏ ਆ। ਵੈਸੇ ਤੇ ਸਾਰੇ ਕਰਦੇ ਹੀ ਆ, ਬਟ ਅਸੀਂ ਵੀ ਕਰਦੇ ਆ। ਤੇ ਮੱਲੀ ਸਾਹਿਬ ਜਿਹੜੇ ਉਹਨਾਂ ਨੇ ਟਰਬਨ ਵਗੈਰਾ ਬੰਨ, ਸੌਰੀ, ਦਸਤਾਰ ਬੰਨ ਲਈ ਆ, ਟਰਬਨ ਨਹੀਂ ਬੰਨੀ। ਤੇ ਬਾਕੀ ਤੇ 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 ਚਾਹ ਚੂਹ ਆਪਾਂ ਪੀ ਲਈ ਆ ਤੇ ਸ਼ਾਮ ਦਾ ਟਾਈਮ ਆ। ਟਾਈਮ ਹੈਗਾ ਜੇ ਸਾਢੇ ਤਿੰਨ ਦਾ, I think ਸਾਢੇ ਤਿੰਨ ਸਾਢੇ ਤਿੰਨ ਹੋਏ ਨੇ। ਤੇ ਹੁਣ ਅਸੀਂ ਚੱਲਦੇ ਆ ਤੇ ਤੁਸੀਂ ਵਲੌਗ ਦੇ ਨਾਲ ਇੱਦਾਂ ਹੀ ਜੁੜੇ ਰਹੋ। ਇਹ ਗੱਬਰ ਦੀ ਮੂਵੀ, ਆਹੋ ਗੱਬਰ ਆ ਜਰੇ।
ਇਧਰ ਗੱਬਰ ਹਾਜ਼ਰ ਹੈ।
ਤੇ ਮੂਵੀ ਲੱਗੀ ਆ ਗੱਬਰ ਦੀ ਤੇ ਹੁਣ ਇੱਥੇ ਰੁਕ ਗਈ ਆ ਕਿਉਂਕਿ ਨੈਟ ਰੁਕਣ ਡਿਆ I think. ਤੇ ਮੱਲੀ ਸਾਹਿਬ ਨੂੰ ਵੀ ਤੁਹਾਨੂੰ ਰੂਬਰੂ ਕਰਾਉਨੇ ਆ। ਮੱਲੀ ਸਾਹਿਬ, ਮੈਂ ਇਹ ਨਹੀਂ ਦੱਸਿਆ ਅਸੀਂ ਕਿੱਥੇ ਜਾ ਰਹੇ ਆ, ਉਹ ਆਪੇ ਹੀ ਹੌਲੀ ਹੌਲੀ ਉਹਨਾਂ ਨੂੰ ਪਤਾ ਚੱਲ ਜਾਏਗਾ।
ਯਾਰ ਇਹ ਵਿਹਲੇ ਹੈਗੇ ਆ, ਟਕਾ ਲੱਤਾਂ ਨੂੰ ਹੈ ਨਹੀਂ ਆ ਤੇ ਬਸ ਤੁਰ ਪਾਓ ਕਹਿਣਾ ਕਿ ਬੰਨੇ ਤੇ ਨਹੀਂ ਬੈਠਾ ਜਾਂਦਾ ਘਰੇ ਬੜਾ ਔਖਾ।
ਐਨ ਕਰੇ ਬੁੱਗ
ਦਾੜੀ ਦੂੜੀ ਮੈਂ ਕਟਾਈ ਹੈ, ਮੈਂ ਕਿਹਾ ਚੱਲ ਕੋਈ ਵਾਢਾ ਕੱਟ।
ਦਾੜੀ ਕਟਾ ਕੇ ਵਾਂਡਾ ਕਦੀ। ਤੇ ਚੱਲੀਏ ਫਿਰ।
ਮੇਰੀ ਪਹਿਲਾਂ ਆਊਟਲੁੱਕ ਦੱਸ।
ਵਧੀਆ ਲੱਗਣ ਡਿਆ ਜੇ, ਆਊਟਲੁੱਕ ਨੂੰ ਕੀ ਕਰਨਾ।
ਖੁੱਲੀ ਕਮੀਜ਼, ਇਹ ਪਾਪਾ ਜੀ ਦੀ ਕਮੀਜ਼ ਹੁੰਦੀ ਸੀ, ਖੁੱਲੀ ਪਾਈ ਹੈ ਪਾਪਾ ਜੀ ਦੀ।
ਆਹੋ, ਇੱਥੇ ਤੁਹਾਡੀ ਆ, ਝੂਠ ਨਹੀਂ ਮਾਰੀਦਾ।
ਖੁੱਲੀ ਆ ਤਾਂ ਫਿਰ ਪਾਪੇ ਦੀ ਹੋਈ।
ਫਿਰ ਬਾਬ ਆਪਣੀ ਜਿਹੜੀ ਉਹ ਸੁੱਤੀ ਪਈ ਆ,
ਹਾਏ ਕਾਕਾ ਜਿਹਾ ਬੜਾ ਰਵਾਇਆ ਵਾ।
ਭਾਰੀਆਂ ਹੋਣਗੀਆਂ। ਆਹੋ, ਚਲੋ ਆ ਜਾਓ।
ਆ ਗਏ ਹੈ। ਉਹ ਲਾਈਟ ਬੰਦ ਕਰ ਉਹਦੀ,
ਤੇ ਕਾਕੇ ਨੇ ਹੈਰ ਤੇ ਰਹਿਣ ਦੇ ਨੇ, ਜਗਦੀ ਕੀ ਹੁੰਦਾ।
ਬੰਦ ਕਰ ਦੇ, ਮੈਂ ਸ- ਉਹ ਖਰਾਬ ਹੋ ਜੂ।
ਅੱਛਾ, ਖਰਾਬ ਹੋ ਚਲੀ ਆ। ਮਿਰਰ ਦੀ ਕਹਿੰਦਾ ਲਾਈਟ ਜਿਹੜੀ ਉਹਨੂੰ ਬੰਦ ਕਰ ਦੇ। ਤੇ ਇਹ ਹੁਣ ਇੱਥੇ ਰੁਕ ਗਈ ਆ, ਚੱਲਣੀ। ਡੈਡੀ ਸਾਡੇ ਆਂਦੇ ਇਹਨੂੰ ਬੰਦ ਕਰੋ, ਇਹ ਕੀ ਲਾਇਆ ਵਾ। ਤੇ ਪਰ ਇਹ ਮੂਵੀ ਜਿਹੜੀ ਬਹੁਤ ਲੰਮੀ ਆ।
ਬੰਦ ਹੋ ਗਈ, ਪ੍ਰੋਸੈਸਿੰਗ ਹੀ ਲੈ ਜਾਂਦੀ ਹੈ। ਟਰਾਈ ਕਰਨਾ ਆਊਗਾ ਤੇ ਘਰ ਵੀ ਓਕੇ ਕਰ ਦੂੰ।
ਚਲੋ ਚੱਲੀਏ।
ਬਸ ਕਰ, ਬਸ ਕਰ। ਉਹ ਗਾਲਾਂ ਕੱਢਣ ਡਿਆ ਬਣਾਈ ਬੀਬੀ ਨੇ ਗਾਲਾਂ ਕੱਢਣ ਡਿਆ ਬਣਾਈ ਇੰਨੀ ਕਰ।
ਲੱਗ ਗਿਆ।
ਕਹਿਣੇ ਜੋ
ਲੈ ਚਾਹ ਨਹੀਂ ਪੀਤੀ ਤੇ ਆਉਂਦੇ ਹੀ ਫੁੱਲ ਵੇ ਸੋਹਣੇ ਆ ਨਾ।
ਹਾਂ ਵਧੀਆ।
ਮੈਂ ਲਿਆਉਣ ਲਿਆਉਣ ਕਰਨ ਦੀ ਪਰ ਅਜੇ ਲਿਆਂਦੇ ਨਹੀਂ।
ਕਿੱਥੋਂ ਲਿਆਂਦੇ ਆ?
ਕਿੱਥੋਂ ਲਿਆਏ ਜੇ?
ਬਟਾਲਿਓ ਸਾਰਾ ਕੋਲ।
ਤਾਰਾ ਗੜੋ, ਤਾਰਾ ਗੜੋ।
ਅੱਛਾ, ਤਾਰਾ ਅਗੜੋਂ ਲਿਆਏ।
ਇਹਦੇ ਵਿੱਚ ਨਾ ਲੈ ਕੇ ਨਾ ਮੋਟਾ ਸੂਆ ਤੇ
ਹੁਣ ਗਏ ਉਹ?
ਹੂੰ
ਅਸੀਂ ਪਹੁੰਚੇ ਆ ਜੀ ਦੀਦੀ ਕੋ, ਆਪਣੇ ਕੋ।
ਗਰਮ ਕਰਕੇ ਪਘਲਾ ਕੇ ਤੇ ਲਾਈ ਜਾਈ, ਬਸ ਇੱਕ ਇੱਕ ਛੇਕ ਕੱਢਦਾ। ਠੀਕ ਆ,
ਥੱਲੇ ਛੇਕ ਨਹੀਂ ਹੈਗੇ?
ਚੰਗਾ।
ਨਹੀਂ, ਅਜੇ ਨਹੀਂ ਹੈਗੇ।
ਛੇ ਕੱਢੇ ਨਹੀਂ ਉਹਨਾਂ, ਛੇ ਹੁੰਦੇ ਵੈਸੇ। ਕਿੰਨੇ ਦਾ ਗਮਲਾ ਦਿੱਤਾ ਇੱਕ?
ਕਿੰਨੇ ਖਰਚੇ ਨੇ? ਪੰਜ ਸੌ ਰੁਪਿਆ
ਕਮਲਾ ਗਮਲਾ ਉਹ ਕਹਿੰਦਾ ਸੀ ਡੇਢ ਸੌ ਦਾ ਤੇ ਪਰ ਮੈਂ ਸੌ ਦਾ ਲਿਆਂਦਾ।
ਭਰਾ, ਪੰਜ ਸੌ ਖਰਚਿਆ।
ਨਹੀਂ, ਠੀਕ ਆ, ਸੌ ਰੁਪਈਆ ਤੇ ਚੰਗੇ ਆ।
ਨਹੀਂ, ਚੀਜ਼ ਘੈਂਟ, ਗੱਲਬਾਤ ਨਹੀਂ।
ਉਹ ਦੂਜਾ ਸਸਤਾ ਮਿਲਦਾ ਸੀ ਪੱਥਰ ਵਾਲਾ।
ਪੱਥਰ ਵਾਲਾ ਤੇ ਸਿਰਫ ਇੱਕ ਜਿਹੜਾ ਛੋਟਾ ਗਮਲਾ ਹੁੰਦਾ ਪੰਜਾਹ ਦਾ ਮਿਲਦਾ, ਜਿਹੜਾ ਵੱਡਾ ਹੁੰਦਾ ਉਹ ਢਾਈ ਤਿੰਨ ਸੌ ਦਾ ਮਿਲਦਾ।
ਹੂੰ
ਉਹ ਪੰਜਾਹ ਪੰਜਾਹ ਦੇ ਆਂਦੇ ਸੀ ਉਦੋਂ ਕਾਲਾ ਵਾਲੇ ਨੂੰ।
ਹਮ, ਉਹ ਇੰਨੇ ਦਾ ਉਹ, ਪਰ ਵੱਡਾ ਜੇ ਇਹਦੇ ਨਾਲੋਂ ਹਨਾ। ਲੱਗੀ ਹਾਂ ਵੀ ਕਿਹੜੇ ਕਿਹੜੇ ਆ।
ਫੁੱਲ ਇੱਕ ਗੇਂਦਾ, ਸੂਰਜਮੁਖੀ।
ਆਹ ਵਾਲਾ ਮੈਂ ਲਿਆ ਕੇ ਲਾਇਆ? ਨਹੀਂ, ਇਹ ਨਹੀਂ, ਇਹ ਨਹੀਂ ਮੈਂ ਲਿਆਂਦਾ ਹਨਾ।
ਹੂੰ
ਇਹ ਮੈਂ ਤੁਹਾਨੂੰ ਆਨੀ ਹਾਂ ਪਰ ਮੈਂ ਲਿਆਂਦਾ ਨਹੀਂ। ਆਹ ਦੂਜਾ ਹਨਾ, ਹੱਥ ਨਹੀਂ ਲਾਉਂਦੇ। ਆਹ ਗਰਮੀਆਂ ਵਾਲੇ ਫੁੱਲ ਆ ਕੇ ਇਹਨੂੰ ਪਿੰਕ ਕਲਰ ਆਊਗਾ।
ਹੱਥ ਕਿਉਂ ਨੀ ਲਾਈਦਾ
ਆਹ ਕੀ ਤਰੇਕ?
ਨਹੀਂ ਨਹੀਂ, ਫੁੱਲ ਹੀ ਇਹ ਵੀ।
ਤਰੇ?
ਇਹ ਵੀ ਫੁੱਲ ਤਰੇਕ ਦੇ ਪੱਤੇ ਵਰਗੇ ਆ, ਵੇਖੋ ਸੀ।
ਹੂੰ।
ਉਹ ਵੀ ਸੋਹਣਾ ਵਾ ਨਾ, ਪਰ ਮੇਰਾ ਸੋਚਣੀ ਹੈ ਵੀ ਥੋੜੇ ਵੱਡੇ ਨਹੀਂ ਗਮਲੇ ਲਿਆਉਣੇ ਚਾਹੀਦੇ।
ਹੂੰ ਨਹੀਂ,
ਮਹਿੰਗੇ ਬੜੇ ਯਾਰ,
ਇਹ ਪਲਾਸਟਿਕ ਦੇ ਬੜੇ ਮਹਿੰਗੇ, ਤਿੰਨ ਸੌ
ਵੱਡੇ ਆ।
ਮਹਿੰਗੇ ਬਹੁਤ
ਚਾਰ ਸੌ ਦਾ ਗਮਲਾ ਮਿਲਦਾ ਵੱਡਾ।
ਨਹੀਂ, ਬੜਾ ਸੋਹਣਾ ਵੱਡਾ ਹੀ ਆ।
ਮਹਿੰਗੇ ਬੜੇ ਸੀ ਤੇ ਮੈਂ ਤਾਂ ਹੀ ਵੇਖ ਕੇ ਬੜਾ ਕੁਛ ਹੋਇਆ।
ਤੇ ਬਥੇਰੇ ਆ ਥੋੜੇ ਲੈਣਾ ਲੱਗ ਗਈਆਂ ਨੇ।
ਦੋ ਤੋਂ ਚਾਰ ਪੰਜ ਸੌ ਦੇ ਅੱਗੇ ਲਾਈ ਆ ਤੇ ਤੇ ਫੁੱਲ।
ਬੀਬੀ ਫੁੱਲ ਜ਼ਿਆਦਾ ਜਿੰਨੇ, ਮੇਰੀ ਗੱਲ ਸੁਣੋ ਤੇ ਯਾਰ ਤੁਸੀਂ ਮੇਰੀ ਗੱਲ ਸੁਣੋ ਤਾਂ ਮੇਰੀ ਗੱਲ ਸੁਣੋ,
ਇੱਕ ਵਿੱਚ ਡੇਢ ਸੌ ਦਾ ਵੀ ਹੈਗਾ ਆ, ਆਹ ਵਾਲਾ ਸੱਚ ਡੇਢ ਸੌ ਦਾ ਹੈ।
ਹੂੰ
ਉੱਥੋਂ ਫੁੱਲ ਲੈਣ ਦੀ ਬਜਾਏ ਤਾਰਾ ਕਹਣਾ ਤੁਸੀਂ ਉੱਥੋਂ ਲੈਂਦੇ, ਸਾਡੇ ਵਾਲੀ ਨਰਸਰੀ ਜਿਹੜੀ ਉੱਥੇ।
ਪਰ ਉਹੀ ਗੱਲ, ਆਪਾਂ ਗੱਡੀ 'ਚ ਗਏ ਹਾਂ ਸ਼ਹਿਰ ਤੇ ਉੱਥੋਂ
ਲਿਆਉਣ ਦੀ ਗੱਲ ਲੈਣਾ।
ਹਾਂ,
ਗੱਡੀ 'ਚ ਰੱਖ ਲਿਆਏ ਉਦਾਂ।
ਮੁੰਡੇ ਨੂੰ
ਹੂੰ
ਅੱਜ ਗਏ ਉਹ?
ਚੜਾਉਣ ਗਈ ਸੀ।
ਉਹ ਭਰਾ ਮਨਜੋਤ ਨੂੰ ਛੱਡਣ
ਆਇਆ ਸੀ?
ਆਹੋ,
ਗਈ।
ਹੂੰ
ਆਇਆ ਸੀ।
ਚਲ ਗਿਆ। ਮੈਂ ਅੱਗੇ ਕਹਿਣੀ ਪਤਾ ਨਹੀਂ ਮਨਜੋਤ ਭਾਵੇਂ ਇੱਥੇ ਹੀ ਹੋਵੇ।
ਅੱਜ ਦਹੀਂ ਨਹੀਂ, ਦਹੀਂ ਦੇਣੀ ਚਲ ਗਿਆ।
ਅੱਛਾ, ਸਗੋਂ
ਹੂੰ, ਦਹੀਂ ਦੇਣੀ।
ਦਸ ਦਿਨ ਥੋੜੇ, ਦਸ ਦਿਨ ਥੋੜੇ ਆ।
ਰਹਿੰਦਾ ਹੋਲੀ ਖੇਡ ਕੇ ਜਾਂਦਾ। ਹੋਲੀ ਏ, ਹੋਲੀ ਹੈ ਨਾ ਪਰਸੋਂ ਵਾ।
ਹੂੰ
ਮੈਂ ਸਗੋਂ ਤੁਹਾਨੂੰ ਫੋਨ ਕਰਨਾ ਕਿ ਹੋਲੀ ਵਾਲੇ ਦਿਨ ਇੱਥੇ ਆਇਓ,
ਅਸੀਂ ਤੁਹਾਨੂੰ ਲੈ ਕਹਿਣਾ ਆਈ ਆ, ਮੈਂ ਤੁਹਾਨੂੰ
ਅਸੀਂ ਕਹਿਣਾ ਸੀ ਤੁਹਾਨੂੰ।
ਹੋਲੀ ਵਾਲੇ ਦਿਨ ਇੱਥੇ ਆ ਜਿਓ, ਚਲ ਹੋਲੀ।
ਕਹਿਣਾ ਸਪੈਸ਼ਲ ਹੋਲੀ ਵਾਲੇ ਦਿਨ, ਮੈਂ ਤੁਹਾਨੂੰ ਸਪੈਸ਼ਲ ਕਹਿਣਾ ਵੀ ਹੋਲੀ ਵਾਲੇ ਦਿਨ ਉੱਥੇ ਆ ਜਾਇਓ।
ਉਹ ਡਈ ਸੀ ਤੜਫਣ, ਉਹ ਵੀ ਆਖਣ ਡਈ ਸੀ ਵੀ ਹੋਲੀ ਖੇਡ ਕੇ ਜਾਵੀਂ, ਤੇ ਆਂਦਾ ਸੀ ਵੀ ਨਹੀਂ, ਮੇਰੀ ਕਲਾਸਾਂ ਲੱਗਣ ਦਾ।
ਹੂੰ
ਮੈਂ ਸਗੋਂ ਕਹਿਣੀ, ਮੈਂ ਕੱਲ ਤੁਹਾਨੂੰ ਸ਼ਾਮ ਨਾਲ ਲੈ ਜਾਂਗੇ ਜਾਂਦੇ ਆ ਤੇ ਹੋਲੀ ਖੇਡ ਕੇ ਆ ਜਾਓ, ਭਾਵੇਂ ਅਗਲੇ ਦਿਨ ਹੀ ਆ ਜਾਓ, ਪਰ ਆ ਜਾਇਓ, ਨਾਲ ਆ ਜਾਇਓ।
ਹੂੰ ਹੂੰ ਚੱਲ ਫਿਰ ਪੀਏ ਚਾਹ ਤੇ ਚੱਲੀਏ, ਸਵੇਰ ਦੇ ਆਏ ਆ।
ਮੈਂ ਪਤਾ ਨਹੀਂ ਆਉਂਦੇ ਕਿ ਨਹੀਂ।
ਤੂੰ
ਇਹ ਤਾਂ ਕਾਲਾ
ਆਹੋ, ਸਵੇਰ ਮੁਸਕਾਨ ਨੂੰ ਤੇ ਇੱਧਰ ਮਿਲੋ ਸਾਡੇ ਸੀਰੀਅਲ ਨੂੰ।
ਸੂਟ ਪਾ ਕੇ ਤੇ ਵੇਖ।
ਮੁਸਕਾਨ ਵੇਖ ਰਹੀ ਹੈ ਸੀਰੀਅਲ। ਵਾਓ।
ਆਇਆ ਤਾਂ ਸਭ ਕੁਛ ਹੀ ਲਿਆ ਭਾਈ।
ਬੀਬੀ ਬਣਾ ਰਹੀ ਹੈ ਚਾਹ ਤੇ ਚਾਹ ਚੁ ਪੀ ਕੇ ਤੇ ਫਿਰ ਵੇਖਦੇ ਆ।
ਵਧੀਆ ਵਧੀਆ ਚੀਜ਼ਾਂ ਤੇ ਅਸੀਂ ਖੜਿਆ ਪਨੀਰ ਤੁਹਾਨੂੰ ਸ਼ਾਹੀ ਬਣਾ ਬਣਾ ਕੇ ਖਵਾਈਏ, ਹੈਂ, ਗੱਲਾਂ ਮਾਰਦੇ
ਹੁਣ ਸਾਨੂੰ ਪਤਾ ਨਹੀਂ ਨਾ ਤੁਸੀਂ ਆਉਣਾ ਵਾ ਹੀ ਨਹੀਂ।
ਯਾਰ ਖਾਣ ਪੀਣਾ ਤੇ ਉਹ ਤੇ ਬੰਦੇ ਦੀ ਜ਼ਿੰਦਗੀ ਦਾ ਅਸੂਲ ਆ, ਖਾਣ ਪੀਣ ਦੀਆਂ ਕਾਹਦੀਆਂ ਗੱਲਾਂ। ਪਰ ਗੱਲ ਸਹੀ ਵੈਸੇ, ਤਰਲੇ ਮਾਰਨ ਦਾ ਫਾਇਦਾ ਨਹੀਂ ਕਿਉਂਕਿ ਨਹਾਉਣਾ ਤਾਂ ਨਹੀਂ।
ਹਾਂ।
ਹੁਣ ਡਈ ਇਹ ਜਾਣ ਕੇ ਪਖੰਡ ਕਰਨ ਵੀ ਮੈਂ ਏਦਾਂ ਗੱਡੀ ਲੈ ਆਉਂਦੇ ਅਸੀਂ ਨਾਲ ਤੁਰ ਪੈਣਾ ਸੀ, ਪਹਿਲੇ ਨੰਬਰ ਤੇ ਮੈਂ ਜਾਣਾ ਸੀ।
ਤੇ ਮੈਂ ਕਹਿਣ ਤਾਂ ਡਈ ਸਵੇਰੇ ਲੈ ਜਾਂਗੇ।
ਚਾਹ ਸਾਰੇ ਲੱਦ ਲੂੰਗਾ ਜਿੱਦਾਂ ਤੁਰਨ ਵਾਲੇ ਹੋ ਜਾਓ ਇੱਕ ਸਕੂਟਰੀ ਤੇ।
ਇੱਕੋ ਸਕੂਟੀ ਤੇ ਜਾਇਆ ਨੀ ਜਾਣਾ
ਨਹੀਂ,
ਛੱਡ ਜੂ ਗੱਡੀ ਤੇ।
ਤੇ ਸਕੂਟਰੀ
ਆਉਂਦੀ ਬੜੀ ਕਿਤੇ।
ਕਿਹੜੀ ਸਕੂਟਰੀ ਤੇ? ਸਕੂਟਰੀ ਇੱਕ ਜਣਾ ਨਾਲ ਲੈ ਆਵੇ। ਆਉਣ ਦੀ ਕਾਹਦੀ ਦਿੱਕਤ ਆ ਤੁਹਾਨੂੰ?
ਯਾਰ ਮੈਨੂੰ ਵੀ ਚੱਲ ਇਹ ਵੀ ਚੱਲ ਹੋਲੀ ਆ, ਖੇਡਾਂਗੇ, ਹੋਰ ਤੇ ਕਦੀ ਕੋਈ ਤਿਉਹਾਰ ਮਨਾਇਆ ਨੀ।
ਆਓ ਚੱਲੀਏ, ਜਾਣਾ ਤੇ
ਰਾਜੂ ਰਾਜੂ ਨੂੰ ਵੀ ਲੈ ਜਾਣਾ।
ਰਾਜੂ ਨੂੰ ਛੱਡ ਫੜਾ।
ਸਾਲਾਂ ਦੀ ਬੀਬੀ ਤੇਰੀ ਨੌ ਹੋ ਗਈ ਆ ਹੈ ਤੇ ਮਾਂ
ਚਾਲੀ ਸਾਲ,
ਹੈ ਤੇ
ਸਾਡੀ ਦੀ-
ਚਾਲੀਆਂ ਨਹੀਂ, ਪੰਜਾਹਾਂ ਦੀ ਨਹੀਂ ਹੋ ਗਈ।
ਵੀਹਾਂ ਸਾਲਾਂ ਦੀ ਤੇ ਮੇਰੀ ਕੁੜੀ ਹੋ ਗਈ।
ਆਹੋ, ਨਹੀਂ ਤੂੰ ਚਾਲੀਆਂ ਦੀਆਂ।
ਨਹੀਂ ਨਾ, ਚਾਲੀਆਂ ਦੀ
ਹੂੰ ਉਹ
ਚਾਲੀ ਦੀ
ਹੋ ਗਈ ਆ।
ਇਹ ਮੁਸਕਾਨ ਥੋੜਾ ਹੋ ਗਈ ਆ, ਤੁਸੀਂ ਹੋ ਤੇ
ਨਹੀਂ ਆ,
ਮੈਂ ਤੇ ਵੀਹਾਂ ਦੀ ਹੋ ਗਈ।
ਮੁਸਕਾਨ ਥੋੜਾ ਹੋ ਗਈ ਆ।
ਜੇ ਮੁਸਕਾਨ ਚਾਲੀਆਂ ਦੇ ਉਹਦੇ ਦੀ ਮਾਂ ਸੱਠਾਂ ਦੀ ਹੋਣੀ ਆ।
ਉਹ
ਮੈਂ ਤਾਂ ਦੱਸਣ ਡਈ ਵੀ ਛਪੰਜਾ ਸਾਲ ਸਾਡੇ ਵਿਆਹ ਨੂੰ ਹੋ ਗਏ।
ਹੂੰ
ਛਪੰਜਾ ਸਾਲ
ਮੁਸਕਾਨ ਵੀਹਾਂ ਦੀ, ਮੈਂ ਮੈਂ ਚਾਲੀਆਂ ਦੀ,
ਨਾਈਨਟੀਨ ਦੀ ਹਾਂ ਹਜੇ ਮੈਂ।
ਹੂੰ ਹੂੰ
ਮੰਮੀ ਸੱਠਾਂ ਦੀ, ਵੀਹ ਵੀਹ
ਤੇ ਬੀਬੀ
ਤੇ ਪੈਂਹਠ ਚ
ਬੀਬੀ
ਬੀਬੀ
ਬੀਬੀ ਦੀ ਜ਼ਿਆਦਾ ਹੋਣੀ ਆ।
ਪਝੱਤਰ,
ਬੀਬੀ ਵੀਹ ਹੋਰ ਪਾ ਲਓ।
ਪਾਪਾ ਪੰਜਾਵਾਂ ਦੇ।
ਬੀਬੀ ਪਝੱਤਰ ਕੁ ਸਾਲ ਦੀ।
ਮੇਰੇ ਪੈ ਛਿਆਹਠ ਚ ਮੇਰਾ ਵਿਆਹ ਹੋਇਆ। ਸਭ ਕਰ ਲਓ
ਮਾਰਾ ਵਿਆਹ ਦੀ ਤਰੀਕ ਕੌਣ ਚੇਤੇ ਰੱਖਦਾ
ਗਵਾ ਹੋ ਗਿਆ
ਤੁਹਾਨੂੰ ਯਾਦ ਆ?
ਮੈਂ?
ਮੇਰੀ
ਮੇਰੀ ਨਾ ਮੈਨੂੰ
ਤੀਸ ਮੇਰਾ ਤੀਸਰਾ ਮਹੀਨਾ ਉੱਨੀ ਸੌ ਛਿਆਹਠ ਤੇ
ਹੌਲੀ ਹੌਲੀ ਸਾਰੀ ਮਟਰੀ ਖਾ ਗਏ ਜੇ।
ਇਹ ਚੀਜ਼ ਨਹੀਂ ਚੇਤੇ ਕਰੀ
ਕਿਹੜੀ ਕਰੀ ਦੀ?
ਕਿਹੜੀ ਰਹਿੰਦੀ ਹੈ?
ਵਿਆਹ ਵਾਲੀ।
ਉਹਦੇ ਵਿਆਹ ਵਾਲੀ ਚੀਜ਼ ਚੇਤੇ ਕਰੀ।
ਤੁਹਾਡੀ ਕਿੰਨਵੇਂ ਸਾਲ ਵਿੱਚ ਹੋਇਆ ਸੀ?
ਜਿੱਦਣ ਵਿਆਹ ਦਾ ਲੱਡੂ ਖਾਦਾ ਹੋਵੇ ਨਾ, ਉਹ ਦਿਨ ਹੀ ਨਹੀਂ ਮੁੜ ਕੇ ਚੇਤੇ ਕਰੇ, ਨਾ ਨਹੀਂ ਲਈਦਾ।
ਹਾਂ, ਜਦ ਉਧਰੋਂ ਚੋਲੇ ਦਾ ਮੇਲਾ ਸੀ ਤੇ ਉਧਰੋਂ ਸਾਡੇ ਹੜੂ ਮਹਾਵੀ।
ਚੋਲੇ ਦੇ ਮੇਲੇ ਤੇ ਵਿਆਹ ਹੋਇਆ ਸੀ?
ਆਹੋ, ਚੋਲੇ ਦੇ ਮੇਲੇ ਤੇ ਉਧਰ ਲੰਗਰ ਇੱਥੇ ਪੱਕ ਕੇ ਆਇਆ ਸੀ
ਅੱਛਾ,
ਹੂੰ
ਘੁੰਮਣਾ ਕੁੰਜਰੀ
ਹੂੰ ਛਿਆਹਠ ਸਾਲ ਫਿਰ ਵਿਆਹ ਨੂੰ ਹੋ ਗਿਆ। ਹੂੰ
ਹੋ ਗਏ।
ਬੱਲੇ।
ਸਤਾਰਾਂ ਸਾਲ ਦੀ ਹਾਂ ਜਦੋਂ ਮੇਰਾ ਵਿਆਹ ਹੋ ਗਿਆ।
ਕਰ ਲਓ ਹੁਣ ਕੋਈ ਗੱਲ। ਹੁਣ ਤੈਨੂੰ ਕੋਈ ਗੱਲ ਨਹੀਂ ਆਉਣੀ ਹਾਸੇ ਵਾਲੀ।
ਆਹ ਉਹ ਗੱਲਾਂ ਮੁੱਕ ਗਈਆਂ ਕਿ ਗੱਲਾਂ ਦੋ ਕੁ ਮਿੰਟ ਹੁੰਦੀਆਂ।
ਉਹਨਾਂ ਦੇ ਵਲੌਗ ਵੇਖਿਆ ਕਰੋ ਜਿੱਦਾਂ ਸਮਾਰਟ ਸਿਸਟਮ ਜਿੱਦਾਂ ਦਾ ਆਪਣੀ ਦਾ ਉਦਾਂ ਦਾ ਇਹਦਾ।
ਫੋਨ ਨਾਲ ਕਰਨਾ ਨੈਟ ਮੇਰੇ ਨਾਲ ਕਰਦੇ ਕਿ ਤੇਰਾ ਵਾਈਫਾਈ ਹੁੰਦਾ ਆਉਂਦਾ, ਤੇਰਾ ਘੱਟ ਚੱਲਦਾ ਹੁੰਦਾ ਨਾ।
ਤੇ ਇਹ ਕਿੰਨ ਤੁਹਾਡਾ ਨੈਟ ਕਿੰਨਾ ਹੁੰਦਾ ਵਾ ਤੇ ਕਿੰਨਾ ਕੁ ਟਾਈਮ ਇਹ ਕੱਢ ਜਾਂਦਾ?
ਉਹ ਇਹਨੇ ਕਿੱਥੋਂ ਕੱਢਣਾ ਨੈਟ ਤੇ ਘਰ ਵਾਲਾ ਤੇ ਝੱਟ ਮੁੱਕ ਜਾਂਦਾ।
ਫੋਨ ਤੋਂ ਥੋੜੀ ਕੱਢਦਾ ਟਾਈਮ।
ਸੱਚ ਇਹ ਤੇ ਦੂਜੀ ਚੱਲਣ ਦੀ ਇਹਨਾਂ ਦੀ ਹਨਾ।
ਹੂੰ।
ਮੇਨ ਇਹਦਾ ਮੇਨ ਕੋਲ ਹਾਂ ਪਲਾਸ ਬੇਸ ਜਾਂ ਮੇਨ
ਉਹੀ ਖੋਲਿਆ ਵਾ, ਆਹੀ ਆ ਸੈਟਿੰਗਸ।
ਪਹਿਲਾਂ ਨੈਟਵਰਕ ਹੋਊਗਾ ਫੇਰ
ਹੂੰ, ਤੇ ਵਾਈਫਾਈ ਤੇ ਲੱਗੂਗਾ ਤੇ ਫੇਰ ਹੀ ਕੁਝ ਕਰੂਗਾ।
ਮੁਸਕਾਨ ਨਾਲ ਜਾਊਗੀ ਹੈ।
ਜਿਹੜੇ ਮੈਂ ਲਾ
ਜਿਹੜੀ ਡਿੱਕੀ ਚ ਰੱਖੇ
ਆਹੋ
ਲਓ ਜੀ,
ਕਦੋਂ ਕਿਹੜੇ ਕਿਹੜੇ ਲੱਗਣ ਦੇ।
ਹੋ ਜਾਓ, ਥੱਲੇ ਹੋ ਜਾਓ।
ਰੇੜ ਗਈ। ਤੇ ਹੁਣ ਅਸੀਂ ਚੱਲੀਏ, ਜਾਣਾ ਵਾ ਵੀ ਥੋੜੀ ਜੀ ਮਤਲਬ ਸ਼ਾਪਿੰਗ ਜੀ ਕਰਨੀ ਸੀ ਤੇ ਨਾਲ ਲਿਆ ਦੀਦੀ ਹੁਣਾਂ ਨੂੰ, ਉਹ ਮਗਰ ਰਹਿ ਗਏ ਆ, ਆਉਂਦੇ ਆ ਤੇ ਫਿਰ ਥੋੜੀ ਸ਼ਾਪਿੰਗ ਕਰਦੇ ਆ ਤੇ ਫਿਰ ਘਰ ਜਾਣਾ ਆਪਾਂ, ਹਨਾ ਮੱਲੀ Sahib?
You can also right.
ਤੇ ਚੱਲੀਏ, ਪਹੁੰਚ ਗਏ ਆ ਇੱਥੇ, ਹੁਣ ਇੱਥੋਂ ਸ਼ਾਪਿੰਗ ਕਰਾਂਗੇ। ਇਹਨੂੰ ਸਕੂਟਰੀ ਦੇ ਵਿੱਚ ਰੱਖ ਲਓ ਨਾ।
ਕੋਠੇ 'ਚ ਥਾਂ ਨਹੀਂ ਹੈਗੀ, ਥਾਂ ਹੈ ਨਹੀਂ।
ਹੈ ਹੈਗੀ ਆ ਵਿੱਚ ਆ ਵੀ ਪਹੁੰਚ ਗਏ।
ਆ ਜਾਓ ਫਿਰ ਚੱਲੀਏ। ਇਹਦਾ ਬਹੁਤ ਗਲਤ ਟਾਈਮ ਹੈ, ਕੋਈ ਟ੍ਰੇਨ ਦੇ ਆਉਣ ਦਾ ਟਾਈਮ ਹੈ। ਤੇ ਅਸੀਂ ਹੁਣ ਚੱਲੇ ਹਾਂ ਜੀ ਥੋੜਾ ਬਾਜ਼ਾਰ, ਕੰਮ ਹੀ ਜ਼ਰੂਰੀ, ਅਰਜੈਂਟ ਹੀ ਕੰਮ। ਤੇ ਪਹਿਲਾਂ ਵੀ ਗਏ ਹਾਂ ਬਟ ਉੱਥੇ ਕੋਈ ਗੱਲ ਨਹੀਂ ਬਣੀ, ਇਸ ਕਰਕੇ ਹੁਣ ਦੁਬਾਰਾ ਚੱਲੇ ਹਾਂ। ਤੇ ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਹੁਣ ਵੇਖ ਸਕਦੇ ਹੋ ਇੱਥੇ ਖੜੇ ਹਾਂ ਆਪਾਂ ਫਾਟਕ ਤੇ। ਵੇਖੋ ਜਾਂਦੀ ਰੇਲ ਗੱਡੀ। ਪਹਿਲਾਂ ਹੀ ਆਂਦੇ ਨੇ ਨਾ ਰੇਲ ਗੱਡੀ ਆਈ, ਰੇਲ ਗੱਡੀ ਆਈ, ਹੁਣ ਆਂਦੇ ਟ੍ਰੇਨ ਟ੍ਰੇਨ ਟ੍ਰੇਨ। ਜਾਂਦੀ ਹੈ ਟ੍ਰੇਨ। ਚਲੋ ਖਤਮ, ਫਾਟਕ ਖੁੱਲੇ ਤੇ ਆਪਾਂ ਚੱਲੀਏ। ਖੁੱਲ ਜਾ ਸਿਮ ਸਿਮ, ਖੁੱਲ ਜਾ ਸਿਮ ਸਿਮ। ਇੱਥੇ ਖਲੋ ਗਏ ਆ ਤੇ ਲੱਗੇ ਆ ਪੀਣ ਫਲੂਦਾ ਸ਼ੇਕ। ਕਿਹੜਾ ਸ਼ੇਕ ਪੀਣ ਲੱਗੇ? ਸਟ੍ਰਾਬੇਰੀ ਫਲੂਦਾ ਸ਼ੇਕ?
ਬਨਾਨਾ ਸ਼ੇਕ।
ਆਹੋ, ਬਨਾਨਾ ਸ਼ੇਕ। ਇੱਥੇ ਨਹੀਂ ਬਨਾਨਾ ਸ਼ੇਕ ਮਿਲਦੇ। ਹੁਣ ਤੁਸੀਂ ਸੋਚੋਗੇ ਵੀ ਇਹ ਜਿਹੜਾ ਵਲੌਗ ਆ ਇਹਦੇ ਤੇ ਹੁਣੇ ਤੇ ਰਾਤ ਹੀ ਤੇ ਦਿਨ ਕਿੱਦਾਂ ਹੋ ਗਿਆ। ਇਹ ਆਪਾਂ ਨੈਕਸਟ ਮਾਰਨਿੰਗ ਦਾ ਜਿਹੜਾ ਵਲੌਗ ਆ ਸਟਾਰਟ ਕਰ ਦਿੱਤਾ ਹੈ।
ਕਿੱਥੋਂ ਸ਼ੁਰੂ ਹੋ ਗਿਆ ਹੈ?
ਤੇ ਆਪਾਂ ਗਏ ਸੀ ਕੋਈ ਜ਼ਰੂਰੀ ਕੰਮ ਤੇ ਕੰਮ ਆਪਣਾ ਕਰ ਆਏ ਆ। ਸਿਰੇ ਤੇ ਨਹੀਂ ਚੜਿਆ ਪਰ ਚੜ ਜਾਊਗਾ ਜਲਦੀ, ਫਿਰ ਦੱਸਾਂਗੇ ਤੁਹਾਨੂੰ। ਤੇ ਹੁਣ ਇੱਥੋਂ ਆਉਂਦੇ ਟਾਈਮ ਅਸੀਂ ਕਿਹਾ ਕਿ ਚਲੋ ਕੋਈ ਪੀ ਲਈਏ ਸ਼ੇਕ ਵਗੈਰਾ, ਤੇ ਸ਼ੇਕ ਪੀਣ ਲੱਗੇ ਆ ਤੇ ਫਿਰ
ਦਿਨ ਬੜੇ ਸੁਸਤੀ ਵਾਲੇ, ਦਿਨ ਬੜੇ ਸੁ-
ਹੈਂ ਦਿਨ ਤੇ ਬੜੇ ਸੁਸਤੀ ਵਾਲੇ। ਤੇ ਸਤਿ ਸ਼੍ਰੀ ਅਕਾਲ ਤੇ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵਲੌਗ ਜਿਹੜਾ ਵਾ ਉਹ ਕੰਟੀਨਿਊ ਕਰਦੇ ਆ।
ਕੀ ਹਾਲ ਚਾਲ ਆ? ਤੂੰ ਕਹੇਂਗੀ ਤਾਂ ਫਿਰ ਬੁਲਾਉਣੀ ਸਤਿ ਸ਼੍ਰੀ ਅਕਾਲ।
ਆਹੋ, ਉਦਾਂ ਤੇ ਤੁਹਾਨੂੰ ਪਤਾ ਨਹੀਂ। ਦੇਖੋ ਕਿੱਡਾ ਵਧੀਆ ਚੀਜ਼ ਬਣਦੀ। ਤੇ ਅੱਜ ਕੀ ਆ? ਹੋਲੀ। ਤੇ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਹੋਲੀ।
ਹੈਪੀ ਹੋਲੀ।
ਤੇ ਸ਼ੇਕ ਸ਼ੂਕ ਪੀ ਲਈ ਹੁਣ। ਦੇਖੋ ਜੀ ਘੈਂਟ ਗੱਲਬਾਤ। ਦੇਖੋ ਜੀ, ਖਾ ਕੇ ਟੇਸਟ ਦੱਸੋ ਕਿੱਦਾਂ ਦਾ ਬਣਾਇਆ ਵਾ।
ਵਾਹ ਦੇ।
ਟੇਸਟੀ ਆ। ਤੇ ਖਾ ਪੀ ਲਈਏ ਤੇ ਫਿਰ ਤੁਹਾਨੂੰ ਮਿਲਦੇ ਆ ਹਨਾ। ਤੇ ਕੀ ਸੀ ਬਾਬ? ਕਿੱਥੋਂ ਆਇਆ ਸੀ? ਕਿੱਥੋਂ ਆਇਆ? ਕਿਹੜੇ ਘਰੋਂ? ਉਹਦੇ ਕਿਹਦੇ? ਇਹ ਇਹ ਜਿਹੜਾ ਨਿਕਲਿਆ ਇਹ ਪਾਰਟੀ ਟੋਏ, ਪਾਰਟੀ ਟੋਏ ਚੀਜੀ ਸੀ, ਉਹਦੇ ਵਿੱਚੋਂ ਨਿਕਲਿਆ ਇਹ ਬਲੂਨ ਐਂਡ ਜੇ ਬਲੂਨ ਫਲਾਉਣ ਵਾਸਤੇ। ਸੋਹਣਾ ਵਾ ਇਹ ਬਾਬ, ਸੋਹਣਾ ਵਾ ਇਹ, ਸੋਹਣਾ ਵਾ ਹੈ ਇਹ। ਦਾਦੋ ਓਏ, ਫੇਰ ਦਾਦੋ, ਫੇਰ ਦਾਦੋ, ਦਾਇਓ ਦਾਦੋ ਓਏ।
ਖੁਸ਼ ਹੋ ਗਈ ਰਬਾਬ, ਖੁਸ਼ ਹੋ ਗਈ ਹੈ।
ਸੁੱਟਣਾ ਨਹੀਂ ਆ। ਪਤਾ ਨਹੀਂ ਕੀ ਵਹਿੰਦੇ ਨਿਆਣੇ, ਜਨਰੇਸ਼ਨ ਨਵੀਂ, ਕੰਪਿਊਟਰ। ਤੇ ਬਾਕੀ ਬਣ ਰਹੀ ਅੱਜ ਮੈਗੀ, ਤੇ ਇੱਧਰ ਸਮਾਨ ਸਮੂਨ ਚੀਰਿਆ ਵਾ। ਮੈਗੀ ਬਣਾਉਣੀ ਆ ਕਿ ਮਿਕਸ ਸਬਜ਼ੀ? ਹੈਲੋ।
ਮੈਗੀ ਇਸ ਤਰੀਕੇ ਦੀ ਬਣਾਉਣੀ ਹੈ, ਉਹਦੇ ਵਿੱਚ ਸਾਰਾ ਕੁਝ ਮਟੀਰੀਅਲ ਪਾਉਣਾ ਹੈ।
ਓ ਹੋ ਹੋ ਹੋ।
ਟੇਸਟ ਜੀ ਮੈਗੀ ਬਣਾਉ, ਟੇਸਟ ਜੀ ਮੈਗੀ ਖਾਣ ਨੂੰ ਦਿਲ ਕਰਨ ਡਿਆ।
ਹੂੰ।
ਅੱਜ ਮਨਾਉਣੀ ਸੀ ਹੋਲੀ, ਪਰ ਹੋਲੀ ਦਾ ਆਪਾਂ ਨਹੀਂ ਮਨਾਉਣੀ, ਮਨਾਉਣੀ ਵੀ ਤੇ ਨਹੀਂ ਵੀ ਮਨਾਉਣੀ, ਤੇ ਕੈਂਸਲ ਕਰਤਾ ਆਪਾਂ ਪ੍ਰੋਗਰਾਮ, ਕਿਉਂਕਿ ਅੱਜ ਸਾਰਿਆਂ ਨੂੰ ਹੈ ਹੋਲੀ ਹੀ। ਅੱਜ ਸਾਰਿਆਂ ਨੂੰ ਹੋਲੀ ਸੀ, ਅੱਜ ਹੋਲੀ ਤੇ ਆਪਾਂ ਕੋਈ ਸੈਲੀਬ੍ਰੇਟ ਨਹੀਂ ਕੀਤਾ।
ਹੂੰ। ਹੂੰ।
ਅਸੀਂ ਸਿੰਪਲ ਜਿਹਾ ਆਪਣੇ ਦਿਨ ਕੱਟਿਆ ਡੇਲੀ ਦੀ ਤਰ੍ਹਾਂ। ਤੇ ਤੁਹਾਨੂੰ ਦੱਸਿਆ ਜਦੋਂ ਕੰਮ ਗਏ, ਫਿਰ ਅਸੀਂ ਵਲੌਗ ਕੰਟੀਨਿਊ ਨਹੀਂ ਕੀਤਾ, ਘਰ ਆ ਕੇ ਰੈਸਟ ਰੁਸਟ ਵੀ ਕੀਤੀ।
ਹੂੰ।
ਤੇ ਹੁਣ ਮੈਂ ਪ੍ਰਭ ਨੂੰ ਕਹਿਣ ਡਈ ਸੀ,
ਚੱਲ ਬੜਾ ਭਾਸ਼ਣ ਤੇਰਾ ਬਹੁਤ ਬਹੁਤ। ਤੇ ਹੁਣ ਹੋ ਗਿਆ ਸ਼ਾਮ ਦਾ ਵੇਲਾ ਤੇ ਸਾਰੇ ਕੰਮ ਕੁਮ ਕਰਕੇ ਹੋ ਗਏ ਵਿਹਲੇ। ਦਿਨ ਹੁਣ ਵੱਡੇ ਹੋ ਗਏ, ਹੁਣ ਨਹੀਂ, ਹੁਣ ਕੰਮ ਬੜੇ ਨਿਬੜਦੇ ਆ ਨਾ, ਹੁਣ ਬੱਲੇ ਬੱਲੇ ਹੋ ਜਾਂਦੀ ਕੰਮ ਵਾਲੀ। ਤੇ ਇੱਧਰ ਗੰਡੇ ਛਿੱਲ ਰਹੇ ਨੇ। ਕੁਛ ਕਹਿਣਾ ਚਾਹੁੰਦੇ?
ਕੰਮ ਕਹਿਣ ਤਾਂ ਨਹੀਂ ਤੇ ਤੁਸੀਂ ਕਹਾ ਬਸ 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 ਬਸ।
ਫੇਰ ਕਹਿ ਲਾ ਹੁਣ ਕਿ ਉਹ ਦੋ ਮਿੰਟ ਤੇਰੀ ਬ੍ਰੇਕ ਦਿੱਤੀ ਸੀ ਤੈਨੂੰ।
ਬ੍ਰੇਕ ਦਿੱਤੇ ਹੁਣ ਆਪ ਨੂੰ ਕੋਈ ਗੱਲ ਨਹੀਂ ਆਈ ਹੋਣੀ, ਆਪ ਨੂੰ ਹੁਣ ਕੋਈ ਗੱਲ ਨਹੀਂ ਆਈ ਹੁਣ ਮੈਨੂੰ ਕਹਿਣਾ।
ਆਹੋ। ਚੱਲ ਕੋਈ ਨਹੀਂ, ਬਣਾ ਲਾ ਤੂੰ, ਫਿਰ ਜਦੋਂ ਬਣੇਗੀ ਉਦੋਂ ਵਿਖਾਉਂਦੇ ਆ ਵੀ ਕੀ ਚੰਦ ਚਾੜਿਆ, ਰੰਗ ਲਾਇਆ ਮਤਲਬ ਮ- ਮਤਲਬ ਰੰਗ ਲਾਇਆ ਕੀ ਚੱਲ।
ਕੀ ਮਤਲਬ? ਮਤਲਬ ਤੁਹਾਡਾ ਕੀ ਕਹਿਣ? ਨਹੀਂ ਨਹੀਂ, ਮਤਲਬ ਕਹਿਣ ਦਾ ਕੀ ਹੈ ਤੁਹਾਡੇ?
ਉਹ ਆਂਦੇ ਹੁੰਦੇ ਜਦੋਂ ਕੋਈ ਕੰਮ ਕਰੇ ਨਾ, ਕੋਈ ਸਬਜ਼ੀ ਸੁਬਜ਼ੀ ਬਣਾਵੇ, ਜੇ ਵਧੀਆ ਬਣ ਉਹਨੂੰ ਕਹਿ ਦਿੰਦੇ ਚੰਦ ਚੜਾਤਾ। ਜਿਹੜੀ ਚੀਜ਼ ਵਧੀਆ ਬਣਾਉਂਦੇ ਕੋਈ ਤੇ ਉਹਨੂੰ ਕਹਿ ਦਿੰਦੇ ਚੰਨ ਚੜਾਤਾ, ਤੇ ਜੇ ਹੋਰ ਵਧੀਆ ਬਣਾਉਂਦੇ ਉਹਨੂੰ ਕਹਿ ਦਿੰਦੇ ਰੰਗ ਲਾਤਾ।
ਅੱਛਾ ਅੱਛਾ, ਤੇ ਹੁਣ ਤੁਸੀਂ ਇਹ ਗੱਲ ਯਾਦ ਰੱਖਿਓ, ਭੁੱਲ ਗਏ ਮੈਗੀ ਨੂੰ ਹੱਥ ਨਹੀਂ ਲਾਉਣਾ ਤੇ ਨਾ ਹੀ ਮਿਲਣੀ ਜੀ।
ਹੱਥ ਥੋੜੀ ਲਾਉਣਾ, ਚਮਚੇ ਨਾਲ ਖਾਣੀ ਹੈ।
ਆਈ ਸਮਝ?
ਹੱਥਾਂ ਨਾਲ ਕੌਣ ਖਾਂਦਾ?
ਚਮਚੇ ਵੀ ਨਹੀਂ ਮਿਲਣਾ, ਚਮਚਾ ਵੀ ਨਹੀਂ ਮਿਲਣਾ ਤੁਹਾਨੂੰ,
ਹੱਥਾਂ ਨਾਲ ਕੌਣ ਖਾਂਦਾ? ਉਹ ਗੁਰੂਆ, ਇਹ ਹੱਥਾਂ ਨਾਲ ਖਾ ਕੇ ਹੱਥ ਸਾੜਦੇ ਆ, ਚਮਚੇ ਨਾਲ ਖਾਵਾਂ, ਉਹ ਵੀ ਕੰਡੇ ਵਾਲੇ, ਕਾਂਟੇ ਵਾਲੇ, ਐਦਾਂ ਦੇ ਚਮਚੇ ਨਾਲ
ਚਮਚਾ ਵੀ ਨਹੀਂ ਸਾੜਨਾ, ਚਮਚਾ ਵੀ ਨਹੀਂ ਮਿਲਣਾ ਤੁਹਾਨੂੰ, ਮਿਲਣੀ ਨਹੀਂ ਆਪ, ਮੈਂ ਤੇ ਰਬਾਬ ਨੇ ਖਾਣੀ ਬਸ।
ਕੰਡੇ। ਅੱਛਾ, ਵੱਡੀ ਤੂੰ ਬਣੀ ਰਬਾਬ ਦੀ ਚੇਲੀ।
ਤੇ ਚਾਹ ਦਾ ਸਾਡੀ ਹੋਰ ਚਾਹ ਦਾ ਸਾਡਾ ਟਾਈਮ ਵੇਖ ਲਓ ਸੱਤ ਵਜੇ ਦਾ, ਸੱਤ ਵੱਜ ਗਏ ਆ ਤੇ ਤੁਸੀਂ ਵੀ ਜਾਣਾ ਸੀ।
ਓਹੋ, ਸੱਤ ਝੱਟ ਵੱਜ ਜਾਂਦੇ ਦਿਨੇ। ਮੈਂ ਕਿੱਥੇ ਜਾਣਾ?
ਤੁਹਾਨੂੰ ਨੀ ਪਤਾ ਜਿਹੜਾ ਤੁਹਾਡਾ ਡੇਲੀ ਦੀ ਰੂਟੀਨ, ਜਿਹੜੀ ਤੁਹਾਡੀ ਡੇਲੀ ਦੀ ਰੂਟੀਨ ਆ।
ਹੂੰ, ਪੱਕੀ ਡਿਊਟੀ। ਆਹੋ ਜਾਣਾ।
ਤੇ ਮੈਗੀ ਮੂਗੀ ਤਾਂ ਤੁਹਾਨੂੰ ਆਪਾਂ ਦੇਣੋਂ ਰਹੇ ਸਾਰਾ ਦਿਨ।
ਹੂੰ
ਫਿਰ ਅਸੀਂ ਵਲੌਗ ਕੰਟੀਨਿਊ ਨਹੀਂ ਕੀਤਾ ਤੇ ਮੈਂ ਕਿਹਾ ਹੁਣ ਚਲੋ ਕਰ ਲੈਂਦੇ ਆ। ਮੈਗੀ ਲੱਗੇ ਸੀ ਬਣਾਉਣ, ਮੈਗੀ ਖਾਣ ਨੂੰ ਕਰ ਰਿਹਾ ਸੀ ਦਿਲ ਤੇ ਮੈਗੀ ਬਣਾਵਾਂਗੇ। ਤੇ ਵਲੌਗਸ ਨੂੰ ਪਿਆਰ ਦਿਆ ਕਰੋ, ਇੰਜੋਏ ਕਰਿਆ ਕਰੋ, ਲਾਸਟ ਤੱਕ ਜ਼ਰੂਰ ਵੇਖਿਆ ਕਰੋ ਤੇ ਕਮੈਂਟ ਕਰਿਆ ਕਰੋ। ਇੱਕ ਮੇਰੇ ਪਿਆਰੇ ਜੇ ਦੀਦੀ ਆ ਮਲਕੀਤ ਕੌਰ, ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ ਤੇ ਬੜੀ ਖੁਸ਼ੀ ਹੁੰਦੀ ਆ। ਤੇ ਦੀਦੀ ਤੁਹਾਡਾ thank you very very much, ਬਹੁਤ ਵਧੀਆ ਲੱਗਦਾ ਮੈਨੂੰ। ਬਾਕੀ ਇਦਾਂ ਹੀ ਸਾਰੇ ਕਮੈਂਟ ਕਰਿਆ ਕਰੋ ਤੇ ਫਿਰ ਵਧੀਆ ਲੱਗੂਗਾ ਹਨਾ ਸਾਨੂੰ ਵੀ, ਤੇ ਵਲੌਗ ਵੀ ਵਧੀਆ ਵਧੀਆ ਬਣਾਇਆ ਕਰਾਂਗੇ, ਹੋਰ ਵਧੀਆ ਤੋਂ ਵਧੀਆ, ਵਧੀਆ ਤੋਂ ਵਧੀਆ ਵਲੌਗ ਲੈ ਕੇ ਆਵਾਂਗੇ।
ਹੂੰ। ਹਾਂ, ਚੱਲ ਫਿਰ ਪੀ ਲਈਏ ਚਾਹ ਚੂ ਤੇ ਕਰਦੇ ਆ ਜਦੋਂ ਦੀ ਸਬਜ਼ੀ ਬਣ ਜੂ ਉਦੋਂ ਗੱਲਬਾਤ।
ਲਓ ਜੀ, ਇੱਕ ਸਾਈਡ ਤੇ ਆਪਾਂ ਵੈਜੀਟੇਬਲ ਭੁੰਨ ਲਾਂਗੇ, ਦੂਜੇ ਸਾਈਡ ਤੇ ਮੈਗੀ ਜਿਹੜੀ ਬੋਇਲ ਕਰਾਂਗੇ। ਪਤਾ ਕੀ ਆ, ਅੱਗੇ ਮੈਂ ਜਦੋਂ ਮਤਲਬ ਬਣਾਉਂਦੀ ਹੁੰਦੀ ਨਾ ਮੈਗੀ, ਮੈਗੀ ਬਣਾਉਂਦੇ ਟਾਈਮ ਆ ਮੈਂ ਹਮੇਸ਼ਾ ਮਤਲਬ ਮੈਗੀ ਵਿੱਚ ਹੀ ਪਾ ਦਿੰਦੀ ਹੁੰਦੀ, ਜਿਵੇਂ ਕਿ ਵੈਜ ਇੰਨੀਆਂ ਵੈਜੀਟੇਬਲ ਨਹੀਂ ਪਾਈਦੀਆਂ, ਇਹਨਾਂ ਨੂੰ ਕਰਕੇ ਤੇ ਵਿੱਚ ਹੀ ਆਪਾਂ ਮੈਗੀ ਪਾ ਦਿੰਦੇ ਹਾਂ ਕਿ ਵਿੱਚ ਹੀ ਸਾਰਾ ਹਨਾ। ਤੇ ਹੁਣ ਬਟ ਮੈਂ ਇਹ ਚੀਜ਼ ਸੋਚੀ ਕਿ ਕਿਉਂ ਨਾ ਬੋਇਲ ਕਰਕੇ ਬਣਾਉਂਦੇ ਹਾਂ, ਬੋਇਲ ਕਰਕੇ ਵੇਖਦੇ ਹਾਂ ਕਿੱਦਾਂ ਦਾ ਟੇਸਟ ਆਉਂਦਾ ਵਾ। ਤੇ ਪਹਿਲਾਂ ਮੈਂ ਜ਼ਿਆਦਾ ਇੱਦਾਂ ਹੀ ਬਣਾਉਂਦੀ ਰਹੀ, ਬਟ ਮੈਂ ਇਹ ਚੀਜ਼ ਸੀ ਕਿ ਵੈਜੀਟੇਬਲ ਜਿਹੜੀ ਆਪਾਂ ਨੇ, ਦੋ ਮਿੰਟ ਚੁੱਪ ਕਰੋਗੇ? ਬੋਲੋ ਹੁਣ, ਹੁਣ ਬੋਲੋ, ਹੁਣ ਬੋਲੋ,
ਆਹੋ ਇਹ ਤਾਂ ਬੋਲ।
ਬੋਲੋ। ਤੇ ਮੈਨੂੰ ਪਹਿਲਾਂ ਇਹ ਸੀ ਕਿ ਆਪਾਂ ਜਿਹੜੀ ਮਤਲਬ ਮੈਗੀ ਆ ਥੋੜੀ ਹੈਲਥੀ ਬਣਾਉਣੀ ਆ, ਕਿਉਂਕਿ ਮੈਂ ਥੋੜੀ ਰਬਾਬ ਨੂੰ ਵੀ ਚਲੋ ਮੈਂ ਕਿਹਾ ਖਾ ਲਏਗੀ, ਦਿਲ ਤੇ ਕਰਦਾ ਹੀ ਹੈ ਬੱਚੇ ਦਾ ਖਾਣ ਨੂੰ, ਇਸ ਕਰਕੇ ਮੈਂ ਹੈਲਥੀ ਜਿਹੀ ਬਣਾਉਣੀ ਆ। ਹੈਲਥੀ ਇਸ ਤਰ੍ਹਾਂ ਕਿ ਉਹਦੇ ਵਿੱਚ ਜ਼ਿਆਦਾ ਵੈਜੀਟੇਬਲ ਪਾਉਣੀਆਂ ਨੇ ਤੇ ਮੈਗੀ ਘੱਟ ਪਾ ਕੇ ਬਣਾਈ ਆ। ਵੇਖਦੇ ਆ ਕਿੱਦਾਂ ਦਾ ਟੇਸਟ ਬਣਦਾ, ਕਿੱਦਾਂ ਦੀ ਬਣਦੀ ਆ। ਤੇ ਬਾਕੀ ਤੁਹਾਨੂੰ ਵਿਖਾ ਹੀ ਦਿੱਤਾ ਮਲੀ ਸਾਹਿਬ ਨੇ ਕਿ ਮੈਂ ਜਿਹੜਾ ਸਾਰਾ ਕੁਝ ਕਟਿੰਗ ਕਰ ਲਿਆ ਵਾ। ਤੇ ਬਾਕੀ ਇਹ ਪੀਣ ਲੱਗਿਆ ਚਾਹ, ਚਾਹ ਚੂਹ ਪੀ ਕੇ ਆਉਂਦੇ ਆ, ਮੈਂ ਵੀ ਮੈਗੀ ਬਣਾ ਲਾਂ ਤੇ ਫਿਰ ਅਸੀਂ ਵਲੌਗ ਜਿਹੜਾ ਉਹ ਕੰਟੀਨਿਊ ਕਰਦੇ ਹਾਂ। ਸਾਡੇ ਡੈਡੀ ਜੀ ਕਰਨੇ ਲਾ ਦਿੱਤਾ ਇਹ ਢੇਰ। ਗੱਡੀ ਆਈ, ਗੱਡੀ ਆਈ। ਹੋ ਵੇਖ ਕੇ ਵਾਓ, ਵੇਖ ਕੇ।
ਲੈ ਲਓ। ਤੇ ਇਹ ਕਰਕੇ ਗੱਲ ਹੈ ਵੀ ਆ ਬੋਰੀਆਂ ਆ ਬੋਰੀਆਂ ਚੁੱਕ ਕੇ ਅੰਦਰ ਰੱਖੋ।
ਡੈਡੀ ਨੇ ਆ ਤੱਪੜ ਤੱਪੜ ਬਣਾਉਣਾ ਵਾ ਜੀ ਆ, ਕਿਉਂਕਿ ਆਪਣੀ ਕਣਕ ਦਾ ਸੀਜ਼ਨ ਆ ਗਿਆ ਆ ਤੇ ਹੁਣ ਤੱਪੜਾਂ ਦੀ ਲੋੜ। ਹੈਲੋ ਗਾਇਸ, ਕੈਸੇ ਹੋ?
ਹੈਲੋ। ਬੈਕ ਵੇ ਜਾਂਦੀ।
ਬੈਗ ਵੀ ਹੈ, ਬੈਗ ਅੱਗੇ ਵਾਲੀ ਹੈ ਨਾ। ਲੈ ਵੇਖ ਲਓ ਹਾਲ।
ਉਹ ਤੇ ਢੇਰ ਗਿਆ, ਉਹ ਤਿੰਨ ਪਰ
ਇਹ ਡੈਡੀ ਜੀ, ਇਹ ਕੀ ਬਣ ਡਿਆ ਇੱਧਰ?
ਉਹ ਬੰਦ ਕਰਤਾ ਗੇਟ।
ਨਹੀਂ ਅਜੇ ਕਰਨਾ।
ਕਰਿਆ ਉਹ।
ਪਹਿਲਾਂ ਬੈਕ ਨਹੀਂ ਬੈਲੈਂਸ ਬਣਦਾ ਬੈਕ।
ਹੂੰ
ਬੈਕ ਅਸੀਂ ਨਹੀਂ ਲੱਤਾਂ ਤਾਂ ਕਰ ਸਕਦੇ।
ਹੂੰ
ਬੈਕ ਵੇ ਫਰੰਟ।
ਰੋਮੀ ਨੂੰ ਵੀ ਬਿਠਾ ਲਓ, ਰੋਮੀ ਵੇਖਣ ਡਈ ਆ। ਸੈਰ ਸਪਾਟੇ ਤੋਂ ਆਈ ਵਿਚਾਰੀ, ਸੈਰ ਕਰਕੇ ਆਈ। ਰੋਮੀ ਕਹਿੰਦੀ ਮੈਨੂੰ ਵੀ ਉਠਾ ਦਿਓ। ਰਬਾਬ, ਬਿਠਾਉਣਾ ਰੋਮੀ ਨੂੰ? ਬਿਠਾ ਲਓ ਫਿਰ,
ਪਤਾ ਫਿਰ ਤੈਨੂੰ ਕਿੱਥੇ ਪਾਵਾਂਗਾ।
ਬਿਠਾ ਲਓ ਰੋਮੀ ਨੂੰ ਵਿਚਾਰੀ ਨੂੰ, ਤਰਲੇ ਲੈਣ ਡਈ ਆ। ਵੇਖ ਰੋਮੀ, ਜਾਓ ਲੈ ਲਓ ਉਠਾ।
ਤੁਸੀਂ ਉਤਰੋ, ਰੋਮੀ ਨੂੰ ਹਟਾ ਦੇ ਜੀ। ਉਤਰੋ।
ਉੱਤਰ ਜਾ ਰਬਾਬ, ਰੋਮੀ ਨੂੰ ਉਠਾ ਦਈਏ। ਬਿਠਾਉਂਦੀ ਆ, ਕਦੀ ਵੀ ਨਹੀਂ ਬਹਿਣ ਦੇਣਾ ਉਹਨੇ। ਨਹੀਂ ਬਿਠਾਉਣਾ ਰੋਮੀ ਨੂੰ? ਤੁਹਾਡੀ ਬੈਸਟ ਫਰੈਂਡ ਨੇ ਰੋਮੀ, ਜਿਨ੍ਹਾਂ ਨੂੰ ਚੀਜ਼ੀਆਂ ਦਿੰਦੇ ਆ, ਉਹਦੀ ਇੱਥੇ ਬਣਾ। ਉਹ ਬਹਿ ਗਈ ਰੋਮੀ। ਰੋ- ਕੀ ਹੋਇਆ?
ਆਂਦੇ ਰੋਮੀ ਨੂੰ ਲੈ।
ਚਲੋ ਪੁੱਤ, ਅੰਦਰ ਚਲੀ ਆ ਜਾਓ, ਆਪਾਂ ਚੱਲੇ, ਤੁਹਾਨੂੰ ਰੋਮੀ ਖਾਊ ਫਿਰ ਵਾਧੂ ਹੋਈ।
ਧਿਆਨ ਨਾਲ।
ਭੱਜੋ ਭੱਜੋ, ਅਸੀਂ ਚੱਲੇ ਜੇ,
ਆਜੋ ਆਜੋ ਆਜੋ। Come here, come here.
ਆ ਜਾਓ। ਓ
ਉਹ
ਆਜੋ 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 ਆਜੋ, ਸ਼ੈਤਾਨੀਆਂ, ਆਜੋ ਆਜੋ। ਵੱਲ ਵੇਖੋ, ਇਦਾਂ ਹੀ ਨਾ ਸਾਰਾ ਖਲਾਰਾ ਪਾਉਂਦੀ ਆ, ਡਰੋ ਖੋਲੀ ਜਾਂਦੀ, ਖਲਾਰਾ ਪਾਈ ਜਾਂਦੀ, ਬਸ ਇੱਕੋ ਹੀ ਕੰਮ ਇਹਨੂੰ। ਮੱਲੀ ਸਾਹਿਬ ਦੇ ਪਹਿਲਾਂ ਹੀ ਹਮੇਸ਼ਾ ਤੁਹਾਡਾ ਇਹਨੇ ਕਰ ਤੇ ਪਹਿਲਾਂ ਦਿਨੇ ਪਤਾ ਕੀ ਕੀਤਾ ਇਹਨੇ?
ਮੇਰੇ ਪੈਸੇ ਪੂਸੇ ਸਾਰੇ ਲੈ ਗਈ। ਨਹੀਂ, ਮੇਰੀ ਗੱਲ ਸੁਣ ਲੈ, ਮੇਰਾ ਇੱਕ ਪਾਸਾ ਰੋਲ ਘਟਾਤਾ ਹੀ।
ਮੇਰੀ ਗੱਲ ਸੁਣੋ, ਇੱਧਰ ਵੇਖੋ, ਦਿਨੇ ਪਤਾ ਕੀ ਕੀਤਾ ਇਹਨੇ?
ਹੂੰ
ਜਦੋਂ ਤੁਸੀਂ ਇੱਥੇ ਗੱਦਾ ਨਹੀਂ ਮਤਲਬ ਪਾਉਣ ਲੱਗੇ, ਇਹਨੇ ਗੱਦਾ ਥੱਲੇ ਸੁੱਟ ਕੇ ਨਾ ਹਨਾ ਉੱਤੇ ਲੰਮੇ ਪਈ ਆ ਆਰਾਮ ਨਾਲ ਟੌਰ ਦੇ ਨਾਲ, ਤੇ ਬਾਅਦ ਵਿੱਚ ਤੁਹਾਡੇ ਹਾਂ ਵਾਲਟ ਦੇ ਵਿੱਚੋਂ ਸਾਰੇ ਤੁਹਾਡੇ ਕਾਰਡ, ਏਟੀਐਮ ਸਭ ਕੁਝ ਕੱਢ ਕੇ ਨਾ ਤੇ ਨਜ਼ਾਰੇ ਲੱਗੀ ਲੈਣ।
ਹੂੰ ਤੇ ਏਟੀਐਮ ਗਵਾ ਕੇ ਨਹੀਂ ਦਿੱਤੇ ਹੋਏ।
ਮੈਂ ਛੇਤੀ ਨਾਲ ਆਈ ਤੇ ਮੈਂ ਨਹੀਂ ਨਹੀਂ ਮੈਂ ਪਾਤੇ ਹੀ, ਫਿਰ ਮੈਂ ਛੇਤੀ ਛੇਤੀ ਖੋਲੇ ਆਣ ਕੇ।
ਹੂੰ
ਤੇ ਮੈਗੀ ਕਿੱਦਾਂ ਦੀ ਬਣੀ?
ਵਧੀਆ ਬਣੀ।
ਸਹੀ ਗੱਲ, ਤਾਰੀਫ ਕਰੋ ਸੱਚੀ।
ਲੈ ਵੀ ਨਿੱਕੇ ਹੁੰਦੇ ਨਾ ਪਹਿਲਾਂ, ਥੋੜਾ ਜਿਹਾ ਟਾਈਮ ਪਹਿਲਾਂ ਡਰਦੇ ਹੁੰਦੇ ਹਾਂ ਵੀ ਸਾਨੂੰ ਏਟੀਐਮ ਚਲਾਉਣਾ ਆ ਜਾਊਗਾ ਤੇ ਬੈਂਕ ਦੇ ਖਾਤੇ ਵਿੱਚ ਬੈਂਕ ਚਲਾਉਣਾ ਆ ਜਾਊਗਾ, ਮਤਲਬ ਖਾਤੇ 'ਚ ਪੈਸੇ ਕੁਛ ਜਮ੍ਹਾਂ ਕਰਾਉਣੇ ਆ ਜਾਣਗੇ, ਇਹ ਕਰਨਾ ਆ ਜਾਊ।
ਆਹੋ, ਕਿ ਜੀਪੇ ਕਰ।
ਸਮਾਂ ਇਹੋ ਜਿਹਾ ਬਦਲਿਆ ਵਾ, ਤਿੰਨ ਤਿੰਨ ਕੁੜੀ ਏਟੀਐਮ ਕਾਰਡ ਆ, ਹੈਂ, ਜੋ ਮਰਜ਼ੀ ਜਿੱਥੇ ਮਰਜ਼ੀ ਬੰਦਾ ਚਲਾ ਲੈਂਦਾ।
ਹੂੰ ਕੋਈ ਚੱਕਰ ਨਹੀਂ।
ਹੈਂ, ਗੂਗਲ ਪੇ ਇਦਾਂ ਚਲਾਈਦਾ ਜਿੱਦਾਂ ਮੈਂ ਨਾ ਵੀ ਕੋਈ ਗੱਲ ਹੀ ਨਹੀਂ ਹੈ, ਮੈਂ ਸਾਰੀ ਦੁਨੀਆ ਚਲਾ ਲਈਦੀ ਆ।
ਲੈ ਵੀ ਜੇ ਅੱਜ ਕੱਲ ਤੇ ਹਰ ਇੱਕ ਨੇ ਜੇ ਬਰਗਰ ਖਾਣਾ ਵਾ ਕੁਝ ਵੀ, ਉੱਥੇ ਵੀ ਇਹ ਸਾਰਾ ਕੁਝ ਇਹੀ ਚੱਲਦਾ, ਐਡਵਾਂਸ ਆ ਸਾਰਾ ਕੁਝ, ਟੈਕਨੋਲੋਜੀ।
ਹਾਂ, ਐਡਵਾਂਸ ਹੋ ਗਿਆ ਕੰਮ ਬਹੁਤਾ ਹੀ।
ਤੇ ਤੁਸੀਂ ਸਾਰੀਆਂ ਗੱਲਾਂ ਛੱਡੋ, ਜਿਹੜੀ ਮੈਂ ਗੱਲ ਪੁੱਛੀ ਪੁਆਇੰਟ ਦੀ, ਉਹ ਦੱਸੋ ਕਿ ਮੇਰੀ ਮੈਗੀ ਬਣਾਈ ਟੇਸਟ ਸੀ?
ਹਾਂ, ਕੀ ਪੁੱਛ ਚੰਗੀ ਚੰਗੀ, ਵਧੀਆ ਬਣੀ ਹੈ।
ਇਹ ਕੋਈ ਤਾਰੀਫ ਕੀਤੀ? ਇਹ ਕੋਈ ਤਾਰੀਫ ਕੀਤੀ?
ਤਾਰੀਫ ਹੁਣ
ਤਾਰੀਫ ਕਰੋ ਮੇਰੀ ਵਧੀਆ ਤਰੀਕੇ ਨਾਲ।
ਬਹੁਤ ਵਧੀਆ ਬਣੀ।
ਨਹੀਂ ਨਹੀਂ, ਇਦਾਂ ਨਹੀਂ ਤਾਰੀਫ ਮੈਨੂੰ ਪਸੰਦ।
ਸਿਰਾ ਸਿਰਾ। ਨਹੀਂ, ਅੱਜ ਸਵਾਦ ਬਣੀ, ਲੂਣ ਲਾਣ ਸਾਰਾ ਕੁਝ ਸਹੀ।
ਅੱਜ ਸਵਾਦ ਬਣੀ, ਕਿਉਂਕਿ ਪ੍ਰਭ ਨੂੰ ਮੇਰੀ ਬਣਾਈ ਮੈਗੀ ਪਸੰਦ ਨਹੀਂ ਆਉਂਦੀ। ਇਹ ਬਣਾਉਂਦੇ ਆ ਆਪਣੀ ਮੈਗੀ, ਜਿਹੜਾ ਬਿਨਾਂ ਪਿਆਜ਼ਾਂ ਤੋਂ ਕੁਝ ਨਹੀਂ ਪਾਉਂਦੇ, ਸਿੰਪਲ ਜੀ ਸੁੱਕੀ ਜੀ ਮੈਗੀ ਬਣਾਉਂਦੇ ਆ।
ਹਾਂ ਹਾਂ
ਮੈਂ ਬਣਾਈ ਤੇ ਹੈ ਵੈਜੀਟੇਬਲ ਪਾ ਕੇ, ਬਟ ਮੈਂ ਅੱਜ ਤੁਹਾਨੂੰ ਜਿਹੜੇ ਤਰੀਕੇ ਨਾਲ ਦੱਸੀ ਉਹ ਤਰੀਕੇ ਨਾਲ ਬਣਾਈ। ਪਹਿਲਾਂ ਮੈਂ ਦੂਜੇ ਤਰੀਕੇ ਨਾਲ ਬਣਾਉਣੀ ਤੇ ਅੱਜ ਪਸੰਦ ਆਈ।
ਹੂੰ
ਤੇ ਬਾਕੀ ਉਹ ਵੇਖੋ, ਉਹ ਸਾਹਮਣੇ ਵੇਖ ਲਓ ਤੁਸੀਂ, ਇੱਧਰ ਵੇਖੋ ਕੀ ਬਣ ਡਿਆ ਜੀ।
ਨੀਂਦ ਆਉਣ ਵੀ ਲੈ। ਇਹ ਆ ਵੀ ਹੁਣ ਕਰੀਏ ਸਮਾਪਤੀ।
ਆਹ ਵੇਖੋ, ਨਹੀਂ ਉਧਰ ਵੇਖੋ ਸਹੀ,
ਵੇਖਣ ਨੇ ਵੇਖਣ ਨੇ, ਕਰ ਲੋ ਕਰ ਲੋ।
ਡਾਂਸ ਵੇਖੋ ਇਹਦਾ।
ਬਹੁਤ ਤੇਜ਼। ਬਲੂਨ ਲਿਆਂਦੇ ਬਲੂਨ, ਇਹਦੇ ਬਲੂਨ ਨਹੀਂ ਵੇਖੇ?
ਅਰਬਾਬ, ਉਰੇ ਆਓ, ਡਾਂਸ ਕਰ ਦੋ। ਨਹੀਂ,
ਮੈਂ ਲਿਆਂਦੇ ਆ।
ਆਓ ਤਾਂ ਵੇਖੋ, ਇੱਥੇ ਉਰੇ ਆ ਕੇ ਡਾਂਸ ਕਰਕੇ ਵਿਖਾਓ।
ਤੂੰ ਵੇਖਦਾ, ਮੈਂ ਬਲੂਨ ਫੜਾ ਕੇ
ਡਾਂਸ ਕਰੋ, ਇੱਧਰ ਆਓ, ਡਾਂਸ ਕਰੋ। ਕਿਹੜਾ ਡਾਂਸ ਸੀ? ਵੇਖ ਲਓ ਇਹਦਾ ਡਾਂਸ। ਰਬਾਬ, ਜਦੋਂ ਤੁਸੀਂ ਵੱਡੇ ਹੋ ਜਾਓਗੇ ਨਾ, ਜਦੋਂ ਵੱਡੇ ਹੋ ਜਾਓਗੇ ਨਾ, ਤੇ ਇਹ ਸਾਰਾ ਕੁਝ ਵੇਖਿਆ ਕਰਕੇ ਤੇ ਹੱਸਿਆ ਕਰਿਓ ਵੀ ਤੁਸੀਂ ਕੀ ਕੀ ਕਰਦੇ ਹੁੰਦੇ ਹੋ। ਤੇ ਉਹ ਮੰਮੀ ਕਹਿੰਦੇ ਤੂੰ ਕਿਹੜੀ ਭੈੜੀ ਜੀ ਫਿਲਮ ਲਾਈ ਆ। ਲੈ ਵੀ ਸਾਡੀ ਮੰਮੀ ਨੂੰ ਕੋਈ ਫਿਲਮ ਨਹੀਂ ਪਸੰਦ ਆਉਂਦੀ, ਮੰਮੀ ਆ ਦਿੰਦੀ ਜਿਹੜੀ ਕਿਹੜੀ ਫਿਲਮ ਲਾਈ ਭੈੜੀ ਜੀ, ਨਾ ਮੂੰਹ ਨਾ ਮੱਥਾ।
ਤੁਸੀਂ ਏਦਾਂ ਕਰੋ।
ਆਹ ਫਿਲਮ ਵਾਕਈ ਦਾ ਕੋਈ ਮੂੰਹ ਮੱਥਾ ਨਹੀਂ। ਲਵ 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 ਹੋ ਗਿਆ ਹੈ।
ਰੋਜ਼ ਫਟ ਲੈਣ।
ਹੁਣ ਇੱਧਰ ਬਲੂਨ ਲੱਗਾ ਫਟਣ, ਫਟਣ ਕਿ ਫੁੱਲਣ।
ਰੱਬ ਵੇਖ ਲਓ ਜੀ।
ਲਿਆਓ ਮੈਂ ਕਰਾਂ, ਲਿਆਓ।
ਬੋਤਲ ਲਾਓ।
ਫਲਾ ਦੇ। ਆਹ ਦੂਜਾ ਗਾਮਸ਼ਾ ਹੋ ਜਾਂਦੀ। ਬਸ ਕਰ, ਇਹਨਾਂ ਨਾ ਫੜਾ ਨਿਆਣੇ ਦੇ ਕਿਤੇ ਫੜ ਫੜ ਜਾਊ।
ਇਹ ਨਹੀਂ ਬਸ ਕੀ ਕਰਨੀ ਆ ਵਾਲੇ।
ਕੀ ਹੋਇਆ? ਛੇਕ ਹੋਇਆ ਵਾ।
ਆਹ ਵਾਹ ਵੇਖੋ, ਇਹ ਕੋਈ ਸਵਾਦ ਨਾਲ ਲੈ ਦੇ ਹੋਣੇ ਜੇ ਲੈ ਆਈਏ ਵਿਚਾਰੀ ਲਈ ਤੇ।
ਲੈ ਹੋਰ ਹੈਗੇ ਆ।
ਹੋਰ ਲੈ ਆਓ ਫਿਰ।
ਚੱਲ ਮੈਂ ਲਿਆਉਣਾ ਹੋਰ ਆ, ਫੜ।
ਦਿਖਾਓ ਬਲੂਨ, ਦਿਖਾ ਦਿਓ। ਆਈ ਨਿੱਕਾ ਜਿਹਾ ਬਲੂਨ ਲੈ ਕੇ ਆਇਆ।
ਇਹ ਵੀ ਨਾ ਚੰਗੀ ਹੋਊ ਜਿਹੜੀ ਮਰਜ਼ੀ।
ਇਹ ਬਹੁਤ ਖਰਾਬ ਆ।
ਫਿਲਮ ਹੁੰਦੀ ਆ ਦੋ ਤੀਵੀਆਂ ਵਾਲੀ, ਉਹ ਵੀ ਬੜੀ ਵਧੀਆ ਹੈ।
ਇਹ ਇਹਦੇ ਵਿੱਚ ਉਹ ਨਿਕਲਿਆ ਸੀ ਛੇਕ ਜਿਹਾ। ਇਹ ਹੁਣ ਲੱਗੇ ਮੂਵੀ ਵੇਖਣ, ਪਤਾ ਨਹੀਂ ਹੁਣ ਕਿਹੜੀ
ਆਹ ਦਸ ਮਿੰਟ ਰਹਿੰਦੇ ਆ।
ਆ ਵੇਖ ਲੈ ਜੇ ਨਾ ਚੰਗੀ ਹੋਊ।
ਲਾ ਲਈ ਏ। ਪਹਿਲਾਂ ਭੈੜੀ ਸੁਣੀ ਸੀ, ਹੁਣ ਚੰਗੀ ਲਾ ਲਈ ਇਹਨਾਂ ਨੇ।
ਨੀਂਦ ਬੜੀ।
ਸੋਹਣੇ ਲੱਗਦੇ ਪਾਉ।
ਤੇ ਬਾਕੀ ਚਲੋ ਜੀ ਠੀਕ ਆ, ਇੱਥੇ ਕਰਦੇ ਆ vlog the and. Channel subscribe, video like, ਸੁਣਾ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨਵੀਂ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ ਗਾਇਸ।